ਅੱਜ ਆਪਾਂ mushroom masala ਬਣਾਵਾਂਗੇ। ਆਪਾਂ ਲਸਣ, ਪਿਆਜ਼ ਬਰੀਕ ਬਰੀਕ ਕੱਟ ਲੈਣਾ ਵਾ ਅਤੇ ਹਰੀਆਂ ਮਿਰਚਾਂ, ਟਮਾਟਰ ਅਤੇ ਅਦਰਕ ਦਾ ਟੁਕੜਾ, ਇਹਦੀ ਆਪਾਂ ਅਲੱਗ ਪਿਊਰੀ ਬਣਾਵਾਂਗੇ। ਅਤੇ ਇੱਕ ਪਿਆਜ਼ ਅਤੇ ਇੱਕ ਸ਼ਿਮਲਾ ਮਿਰਚ ਆਪਾਂ ਅਲੱਗ ਮੋਟੇ ਮੋਟੇ ਕੱਟ ਲੈਣੇ ਆ। ਹੁਣ ਆਪਾਂ ਇੱਕ ਕੜ ਡੇਢ ਕੜਛੀ ਤੇਲ ਗਰਮ ਕਰਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਵਾ। ਹੁਣ ਆਪਾਂ ਇਹਦੇ ਵਿੱਚ ਦੋ ਇਲਾਇਚੀਆਂ, ਇੱਕ ਇੱਕ ਤੇਜ਼ ਪੱਤਾ ਪਾਵਾਂਗੇ। ਜਿਹੜਾ ਆਪਾਂ ਕੱਟਿਆ ਆ ਲਸਣ, ਉਹ ਵੀ ਇਹਦੇ ਵਿੱਚ ਪਾਵਾਂਗੇ। ਗੋਲਡਨ ਬਰਾਊਨ ਹੋ ਚੁੱਕਿਆ ਆਪਣਾ ਲਸਣ। ਹੁਣ ਆਪਾਂ ਬਰੀਕ ਕੱਟੇ ਹੋਏ ਪਿਆਜ਼ ਇਹਦੇ ਵਿੱਚ ਐਡ ਕਰਾਂਗੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਵਾ। ਹਿਲਾਉਂਦੇ ਹੋਏ ਆਪਾਂ ਇਹਨਾਂ ਨੂੰ ਪਕਾਵਾਂਗੇ। ਜਦ ਤੱਕ ਆਪਣਾ ਮਸਾਲਾ ਰੈਡੀ ਹੋ ਰਿਹਾ, ਆਪਾਂ ਟੋਮੈਟੋ ਪਿਊਰੀ ਬਣਾ ਲਵਾਂਗੇ। ਤਿੰਨੋਂ ਚੀਜ਼ਾਂ ਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ। ਇਸ ਤਰ੍ਹਾਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਮਸਾਲਾ ਮਸਾਲਾ ਮਸ਼ਰੂਮ ਬਹੁਤ ਵਧੀਆ ਬਣਦਾ ਵਾ। ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ। ਆਪਣਾ ਮਸਾਲਾ ਵੀ ਭੁੱਜ ਚੁੱਕਿਆ। ਹੁਣ ਆਪਾਂ ਇਹ 'ਚ ਡਰਾਈ ਮਸਾਲੇ ਐਡ ਕਰਾਂਗੇ। ਅੱਧਾ ਚਮਚ ਲਾਲ ਮਿਰਚ ਪਾਊਡਰ, ਸਵਾਦ ਅਨੁਸਾਰ ਨਮਕ, ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਹਲਦੀ ਪਾਊਡਰ ਅਤੇ ਥੋੜ੍ਹਾ ਜਿਹਾ ਜੀਰਾ ਪਾਇਆ ਆਪਾਂ। ਇਹਨਾਂ ਨੂੰ ਵੀ ਪਕਾ ਲਵਾਂਗੇ। ਹੁਣ ਆਪਾਂ ਜਿਹੜੀ ਟੋਮੈਟੋ ਪਿਊਰੀ ਰੈਡੀ ਕੀਤੀ ਆ, ਉਹ ਵੀ ਐਡ ਕਰਾਂਗੇ ਅਤੇ ਇਹਨੂੰ ਵੀ ਆਪਾਂ ਦੋ ਤਿੰਨ ਮਿੰਟ ਪਕਾਵਾਂਗੇ। ਆਪਾਂ ਮਸਾਲੇ ਚੰਗੀ ਤਰ੍ਹਾਂ ਪਕਾ ਲੈਣੇ ਆ। ਆਪਣੀ ਪਿਊਰੀ ਬਹੁਤ ਵਧੀਆ, ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਅਤੇ ਪੱਕ ਕੇ ਵੀ ਚੰਗੀ ਤਰ੍ਹਾਂ ਰੈਡੀ ਹੈ। ਹੁਣ ਆਪਾਂ ਇਹਦੇ ਵਿੱਚ ਫਰੈਸ਼ ਮਲਾਈ ਐਡ ਕਰਾਂਗੇ। ਤੁਸੀਂ ਚਾਹੋ ਤਾਂ ਅਮੂਲ ਦੀ ਕਰੀਮ ਯੂਜ਼ ਕਰ ਸਕਦੇ ਹੋ। ਮਲਾਈ ਆਪਾਂ ਚੰਗੀ ਤਰ੍ਹਾਂ ਪਕਾ ਲੈਣੀ ਆ। ਮਸਾਲਾ ਆਪਣਾ ਕਾਫੀ ਭੁੱਜ ਚੁੱਕਿਆ ਵਾ ਅਤੇ ਆਪਣੀ ਆਪਾਂ ਮਸ਼ਰੂਮ ਕੱਟ ਕੇ ਵੀ ਰੈਡੀ ਕਰਾਂਗੇ। ਤਿੰਨੋਂ ਚੀਜ਼ਾਂ ਆਪਣੀ ਰੈਡੀ ਨੇ। ਹੁਣ ਆਪਾਂ ਇੱਕ ਪੈਨ ਦੇ ਵਿੱਚ ਬਟਰ ਗਰਮ ਕਰਕੇ ਇਹਦੇ ਵਿੱਚ ਤਿੰਨੋਂ ਚੀਜ਼ਾਂ ਨੂੰ ਐਡ ਕਰਾਂਗੇ। ਦੋ ਤਿੰਨ ਮਿੰਟ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਵਾ। ਓਵਰ ਕੁੱਕ ਨਹੀਂ ਕਰਨਾ ਆਪਾਂ ਇਹਨਾਂ ਨੂੰ। ਹੁਣ ਆਪਾਂ ਥੋੜ੍ਹੇ ਥੋੜ੍ਹੇ ਮਸਾਲੇ ਇਹਦੇ ਵਿੱਚ ਪਾਵਾਂਗੇ। ਆਪਾਂ ਜ਼ਿਆਦਾ ਪਹਿਲਾਂ ਹੀ ਮਸਾਲੇ ਆਪਣੀ ਗ੍ਰੇਵੀ 'ਚ ਪਾ ਚੁੱਕੇ ਹਾਂ। ਸਿਰਫ ਆਪਾਂ ਥੋੜ੍ਹੇ ਥੋੜ੍ਹੇ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਪਕਾ ਲਵਾਂਗੇ।
ਚੰਗੀ ਤਰ੍ਹਾਂ ਮਸਾਲੇ ਪੱਕ ਚੁੱਕੇ ਆ, ਆਪਾਂ ਹੁਣ ਇਹਨਾਂ ਨੂੰ ਆਪਣੀ ਗ੍ਰੇਵੀ ਦੇ ਵਿੱਚ ਐਡ ਕਰਾਂਗੇ। ਗ੍ਰੇਵੀ 'ਚ ਪਾ ਕੇ ਆਪਾਂ ਇੱਕ ਮਿੰਟ ਇਹਨਾਂ ਨੂੰ ਪਕਾ ਲੈਣਾ ਵਾ। ਬਹੁਤ ਵਧੀਆ mushroom masala ਬਣਿਆ ਵਾ ਹਲਵਾਈ ਸਟਾਈਲ 'ਚ। ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਆਪਾਂ ਇਹਦੇ ਵਿੱਚ ਹਰਾ ਧਨੀਆ ਪਾਵਾਂਗੇ। ਆਪਣੀ ਹੁਣ ਸਬਜ਼ੀ ਬਿਲਕੁਲ ਰੈਡੀ ਹੈ ਸਰਵ ਕਰਨ ਲਈ। ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thanks for watching.